ਜੀ ਜੀ ਆਇਆਂ ਆਖਦੇ ਆ ਬਾਈ ਹੁਣੀ ਆਪਾਂ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਸਪਰੇਅ ਆ ਜਿਹੜੀ ਆਪਾਂ ਡਰੋਨ ਨਾਲ ਕਰ ਸਕਦੇ ਆ। ਆਮ ਤੁਸੀਂ ਮੂਵੀਆਂ ਹੀ ਬਣਦੀਆਂ ਦੇਖੀਆਂ ਡਰੋਨ ਨਾਲ, ਤੇ ਅੱਜ ਤੁਹਾਨੂੰ ਆਪਾਂ ਡਰੋਨ ਨਾਲ ਸਪਰੇਅ ਵੀ ਕਰ ਲੈਣੀ।
ਹਾਂਜੀ, ਸਪਰੇ।
ਤੇ ਇਹ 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 ਇਹਦੇ ਬਾਰੇ ਬਈ ਕੋਈ ਮਾੜੀ ਮੋ ਜਾਣਕਾਰੀ ਦੇ ਦਿਓ ਸਾਨੂੰ, ਕਿਵੇਂ ਵਰਤੀਦਾ ਇਹ, ਜਾਂ ਕਿੰਨਾ ਟਾਈਮ ਚਾਰਜਿੰਗ ਕਰਨਾ ਪੈਣਾ ਆਪਾਂ ਨੂੰ, ਜਾਂ ਮੈਂ ਢੋਲੀਆਂ ਵਾਲਾ ਫਾਇਦੇ 'ਚ ਰਹਿੰਦਾ ਆਪਾਂ ਨੂੰ ਜਾਂ ਇਹ ਫਾਇਦੇ 'ਚ ਰਹਿੰਦਾ ਹੈਗਾ?
ਬਾਈ, ਜਿਹੜੀ ਇਹ ਸਕੀਮ ਆ, ਇਹ ਸੈਂਟਰ ਦੁਆਰਾ ਚਲਾਈ ਗਈ ਆ, ਇਫਕੋ ਨਾਲ ਕੋਲੈਬੋਰੇਸ਼ਨ ਆ।
ਜੀ। ਜੀ। ਜੀ।
ਮੋਦੀ ਜਿਹੜੀ ਗਵਰਨਮੈਂਟ ਆ, ਉਹਨਾਂ ਵੱਲੋਂ ਹੁਣ ਜਿਹੜੇ ਹੈਗੇ ਨੈਨੋ ਜਿਹੜੇ ਪ੍ਰੋਡਕਟ ਆਏ ਆ ਨਵੇਂ, ਕਿਉਂਕਿ ਅਗਲੀ ਜਿਹੜੀ ਖੇਤੀ ਆ ਵੀਰੇ, ਕੈਮੀਕਲ ਜਿੰਨੇ ਵੀ ਆਉਣਗੇ ਉਹ ਨੈਨੋ ਪਾਰਟੀਕਲਸ ਦੇ ਉੱਤੇ ਹੀ ਸਪਰੇਅ ਹੋਊਗੀ ਤਕਰੀਬਨ ਸਾਰੀ।
ਜੀ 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 ਜੀ। ਜੀ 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 ਜੀ
ਤੇ ਇਹ ਐਡਵਾਂਸ ਟੈਕਨੋਲੋਜੀ ਆ।
ਜੀ।
ਕਹਿਣ ਦਾ ਭਾਵ ਵੀ ਆਪਾਂ ਨੂੰ ਖੇਤ ਦੇ ਵਿੱਚ ਵੜਨ ਦੀ ਲੋੜ ਨਹੀਂ, ਹਵਾ ਦੇ ਵਿੱਚ ਹੀ ਆਪਾਂ ਇਸ ਨੂੰ ਉਡਾ ਕੇ ਆਪਦੇ ਖੇਤ ਨੂੰ ਪ੍ਰੋਪਰ ਸਪਰੇਅ ਕਰ ਦਾਂਗੇ।
ਜੀ। ਜੀ। ਜੀ।
ਜਿਹਦੇ ਵਿੱਚ ਕੀ ਹੈ ਕਿ ਸੱਤ ਕੁ ਮਿੰਟ ਦਾ ਸਮਾਂ ਲੈਂਦਾ ਇਹ ਇੱਕ ਕਿੱਲੇ ਨੂੰ ਕਵਰ ਕਰਨ ਵਾਸਤੇ।
ਇੱਕ ਕਿੱਲੇ ਸੱਤ ਮਿੰਟ 'ਚ ਹੀ ਪਾ ਦਿੰਦਾ?
ਹਾਂ, ਸੱਤ ਮਿੰਟ ਦੇ ਵਿੱਚ ਜਦੋਂ ਇਹਨੂੰ ਮਿਸ਼ਨ ਦੇਤਾ, ਇਹਦੀ ਮੈਪਿੰਗ ਹੁੰਦੀ ਆ, ਗੁੱਠਾਂ ਦੇ ਉੱਪਰੋਂ ਮੈਪਿੰਗ ਕਰਕੇ ਆਪਾਂ ਸੇਵ ਕਰਤਾ।
ਜੀ। ਜੀ। ਜੀ।
ਉਸ ਤੋਂ ਬਾਅਦ ਇਹਨੂੰ ਆਟੋ ਮੋਡ ਤੇ ਵੀ ਕਰ ਸਕਦੇ ਆ, ਮੈਨੂਅਲ ਮੋਡ ਤੇ ਵੀ ਕਰ ਸਕਦੇ ਆ।
ਜੀ ਜੀ ਜੀ।
ਆਟੋ ਮੋਡ ਦੇ ਵਿੱਚ ਕੀ ਆ ਕਿ ਇਹਨੇ ਆਪਣੇ ਆਪ ਉਸ ਫੀਲਡ ਦੇ ਵਿੱਚ ਆਪਦੀਆਂ ਰੋਆਂ ਡਿਸਾਈਡ ਕਰ ਲੈਣੀਆਂ, ਤੇ ਜਿੱਥੇ ਵੀ ਜਾਣੀ ਕਿ ਇਹਦੇ ਪੰਪ ਆ, ਚਾਰ ਨੋਜ਼ਲ ਆ, ਇਹ ਬਰੀਕ ਇੰਨੇ ਕੁ ਜ਼ਿਆਦਾ ਕਣ ਹੁੰਦੇ ਆ, ਸੂਖਮ ਜੀ ਇਹਦੇ ਹੈਗੇ ਆ, ਜਾਣੀ ਕਿ ਇਹ ਨਾਲ ਦੀ ਨਾਲ ਹੀ ਪੌਦਾ ਜਿਹੜਾ ਉਹ ਚੀਜ਼ ਨੂੰ ਖਾ ਲੈਂਦਾ।
ਜੀ। ਜੀ। ਜੀ।
ਕਹਿਣ ਦਾ ਭਾਵ ਉਹਦੀ ਜਿੱਡਾ ਸਟੋਮੈਟਾ ਦਾ ਸਾਈਜ਼ ਆ, ਉਸ ਸਾਈਜ਼ ਦੇ ਇਹ ਪਾਰਟੀਕਲ ਦੀ ਸਪਰੇਅ ਕਰਦੇ ਆ ਜੀ।
ਖ ਜੀ। ਜੀ। ਤੇ ਬਈ ਇੱਕ ਵਾਰੀ ਚਾਰਜ ਕੀਤਾ ਹੋਇਆ ਇਹ ਵਾਲਾ ਡਰੋਨ ਕਿੰਨਾ ਟਾਈਮ ਕੱਢਦਾ ਤੇ ਕਿੰਨੇ ਲੀਟਰ ਚ ਪਾਣੀ ਪੈ ਜਾਂਦਾ?
ਜਿਹੜੀ ਵੀਰੇ ਦਸ ਲੀਟਰ ਦਾ ਇਹਦਾ ਇਹਦਾ ਹੈਗਾ ਓਵਰਲੋਡ ਦਸ ਦਸ ਲੀਟਰ ਦਾ ਜੀ, ਠੀਕ ਹੈ।
ਸਣੇ ਦਵਾਈ। ਜੀ।
ਔਰ ਇਹਦੇ ਵਿੱਚ ਜਿਹੜੀ ਸਪਰੇਅ ਹੈ ਉਹ ਨੈਨੋ ਪਾਰਟੀਕਲ ਦੇ ਥਰੂ ਹੋਣੀ ਆ।
ਜੀ।
ਦਸ ਲੀਟਰ ਨਾਲ ਵੀ ਆਪਾਂ ਕਿੱਲੇ ਨੂੰ ਕਵਰ ਕਰ ਸਕਦੇ ਹਾਂ ਬੜੀ ਆਰਾਮ ਨਾਲ।
ਮਤਲਬ ਦਸ ਲੀਟਰ ਦੇ ਨਾਲ ਆਪਾਂ ਕਿੱਲੇ ਨੂੰ ਕਵਰ ਕਰ ਸਕ ਕਰ ਸਕਦੇ ਹਾਂ ਕਰ ਸਕਦੇ
ਹਾਂ, ਕਵਰ ਕਰ ਸਕਦੇ ਹਾਂ ਆਰਾਮ ਨਾਲ। ਉਸ ਦੇ ਨਾਲ ਨਾਲ ਕੀ ਹੈ ਜੀ, ਜਿਹੜੇ ਇਹਦੇ ਕਹਿਣ ਦਾ ਭਾਵ ਵੀ ਜੋ ਵੀ ਪੰਪਿੰਗ ਸਿਸਟਮ ਆ, ਕੁਛ ਵੀ ਆ, ਉਹ ਆਟੋਮੈਟਿਕ ਹੀ ਆ।
ਜੀ।
ਜਦੋਂ ਇਹਨੂੰ ਇੱਕ ਵਾਰੀ ਮਿਸ਼ਨ ਦੇ ਉੱਤੇ ਆਪਾਂ ਆਟੋ ਮੋਡ ਤੇ ਪਾਤਾ, ਇਹ ਜਿੱਥੋਂ ਦੀ ਇੱਕ ਵਾਰੀ ਲੰਘ ਗਿਆ, ਅਗਰ ਇਹ ਦੁਬਾਰਾ ਉਸ ਜਗ੍ਹਾ ਤੇ ਆਉਂਦਾ ਤਾਂ ਇਹਨੇ ਸਪਰੇਅ ਨੋਜ਼ਲ ਨੂੰ ਉਦੋਂ ਹੀ ਬੰਦ ਕਰ ਦੇਣਾ।
ਜੀ। ਜੀ।
ਯਾਨੀ ਕਿ ਬਹੁਤ ਐਡਵਾਂਸ ਟੈਕਨੋਲੋਜੀ ਆਉਣ ਵਾਲੀ।
ਜੀ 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 ਜੀ। ਐਡਵਾਂਸ ਟੈਕਨੋਲੋਜੀ ਦਾ।
ਹਾਂਜੀ।
ਤੇ ਵੀਰੇ ਇਹ ਮਿਲਦਾ ਕਿੰਨੇ ਦਾ, ਸਬਸਿਡੀ ਇਹ ਤੇ ਹੈਗੀ ਆ?
ਇਹ ਵੀਰੇ ਇਫਕੋ ਕੰਪਨੀ ਵੱਲੋਂ ਜਿਹੜੀ ਉਹ ਸਕੀਮ ਚੱਲੀ ਸੀ, ਉਹਦੇ ਵਿੱਚ ਡਰੋਨ ਦੀਦੀ ਨਾਂ ਦੀ ਇੱਕ ਸਕੀਮ ਚੱਲੀ ਸੀ।
ਜੀ। ਜੀ ਜੀ ਜੀ
ਲੇਡੀਜ਼ ਨੂੰ ਰੋਜ਼ਗਾਰ ਦੇਣ ਵਾਸਤੇ, ਪ੍ਰਮੋਟ ਕਰਨ ਵਾਸਤੇ ਉਹਨਾਂ ਨੇ ਕੀ ਕੀਤਾ ਸੀ ਵੀ ਇਹਦੀ ਗੁੜਗਾਉਂ ਦੇ ਵਿੱਚ ਟ੍ਰੇਨਿੰਗ ਹੁੰਦੀ ਆ।
ਜੀ। ਜੀ।
ਜਿਹੜੇ ਆਪਣੇ ਇਫਕੋ ਸੈਂਟਰ ਆ, ਉਹ ਇੱਕ ਜਿਹੜੀ ਵੀ ਕੈਂਡੀਡੇਟ ਆ ਜਾਂ ਲੜਕੀ ਆ ਜਾਂ ਲੜਕਾ ਹੈ, ਉਹਨੂੰ ਸਿਲੈਕਟ ਕਰਕੇ ਉੱਥੇ ਭੇਜਦੇ ਨੇ।
ਜੀ। ਜੀ। ਜੀ।
ਪੰਦਰਾਂ ਦਿਨ ਦੀ ਉੱਥੇ ਟ੍ਰੇਨਿੰਗ ਹੁੰਦੀ ਆ।
ਜੀ।
ਟ੍ਰੇਨਿੰਗ ਤੋਂ ਬਾਅਦ ਜਿਹੜਾ ਇਫਕੋ ਕੰਪਨੀ ਵੱਲੋਂ ਇਹ ਡਰੋਨ ਹੈ, ਉਹ ਇੱਕ ਲੱਖ ਰੁਪਏ ਦੀ ਜਿਹੜੀ ਹੁੰਦੀ ਆ ਆਪਣੀ ਇਹਦੀ ਸਿਕਿਉਰਿਟੀ ਹੈ, ਉਹ ਮੇਲਸ ਦੇ ਲਈ ਆ, ਫੀਮੇਲ ਲਈ ਨਹੀਂ ਹੈਗੀ ਉਹ ਸਿਕਿਉਰਿਟੀ।
ਜੀ। ਜੀ। ਜੀ ਜੀ ਜੀ।
ਔਰ ਉਹਦੇ ਨਾਲ ਇੱਕ ਉਹਨਾਂ ਦਾ ਆਪਰੇਟਰ ਆਉਂਦਾ, ਉਸ ਦੀ ਟ੍ਰੇਨਿੰਗ ਦਾ ਕੁਝ ਖਰਚਾ ਹੁੰਦਾ, ਤਕਰੀਬਨ ਪੰਦਰਾਂ ਕੁ ਹਜ਼ਾਰ ਰੁਪਈਆ ਟ੍ਰੇਨਿੰਗ ਦਾ ਤਕਰੀਬਨ ਖਰਚਾ ਲਾ ਲਓ।
ਜੀ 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 ਜੀ। ਜੀ।
ਉਹ ਲਾ ਕੇ ਤੇ ਕੋਈ ਵੀ ਜਿਹੜਾ ਨੌਜਵਾਨ ਆ, ਕੋਈ ਰੋਜ਼ਗਾਰ ਚਲਾਉਣਾ ਚਾਹੁੰਦਾ, ਉਹ ਇਸ ਸਕੀਮ ਨੂੰ ਅਡਾਪਟ ਕਰ ਸਕਦਾ।
ਕਰ ਸਕਦਾ। ਤੇ ਬਈ ਇਹ ਤੇ ਸਬਸਿਡੀ ਮਿਲਦੀ ਹੈ?
ਇਹ ਦੇਖੋ ਜੀ, ਇਹ ਪ੍ਰਾਈਵੇਟ ਵੱਖ-ਵੱਖ ਕੰਪਨੀਆਂ ਦੇ ਆਉਂਦੇ ਆ, ਜਿਹੜੇ ਤਾਂ ਇਫਕੋ ਨਾਲ ਕਲੈਬ ਹੋ ਕੇ ਆਉਣੇ ਆ, ਉਹ ਤਾਂ ਇਸ ਸਕੀਮ ਦੇ ਅਧੀਨ ਮਿਲ ਜਾਣੇ ਆ।
ਜੀ। ਜੀ। ਜੀ।
ਜੇ ਕਿਸੇ ਨੇ ਆਪਦਾ ਓਨ ਤਰੀਕੇ ਨਾਲ ਸਿੱਖ ਕੇ ਚਲਾਉਣਾ, ਉਹ ਫਿਰ ਸਾਰਾ ਪ੍ਰੋਡਕਟ ਕੋਸਟਲੀ ਆ।
ਜੀ। ਉਹ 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 ਸਾਰਾ ਪ੍ਰੋਡਕਟ ਆ ਜਿਹੜਾ ਕੋਸਟਲੀ ਆ।
ਹਾਂ, ਉਹ
ਤੇ ਜੇ ਬਾਈ ਕਿਸੇ ਨੇ ਹੂੰਟਾ ਲੈਣਾ ਹੋਵੇ ਵੀ ਮੇਰੇ ਵਰਗੇ ਨੇ ਥੱਲੇ ਦੀਆਂ ਬਾਹਾਂ ਜੀਆਂ ਫੜ ਕੇ।
ਇਹ ਬਾਈ ਇਹਦਾ ਪਤਾ ਕੀ ਚੱਕਰ ਆ, ਇਹਦਾ ਪੇ ਲੋਡ ਹੁੰਦਾ ਜਿਹੜਾ ਅੱਡੋ ਅੱਡੀ ਡਰੋਨ ਦੀ ਪਾਵਰ ਹੁੰਦੀ ਆ, ਇਹਦੀ ਦਸ ਲੋਡ ਦਸ ਲੀਟਰ ਦਾ ਟੈਂਕ ਆ, ਇਹ ਪੇ ਲੋਡ ਇੰਨਾ ਹੀ ਚੱਕ ਸਕਦਾ।
ਹਾਂ। ਹੂੰ ਹੂੰ ਜੀ। ਮਤਲਬ ਵੀ ਦਸ ਦਸ ਕਿਲੋ।
ਹਾਂ ਦਸ, ਹਾਂ ਇਹ ਕੈਟਾਗਰੀਆਂ ਹੁੰਦੀਆਂ ਜਿਹੜੇ ਆਪਣੇ ਵਿਆਹਾਂ ਚ ਉੱਡਦੇ ਆ, ਮਾਈਕਰੋ, ਨੈਨੋ, ਮੀਡੀਅਮ, ਸਮਾਲ।
ਜੀ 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 ਜੀ
ਇਹ ਜਿਹੜਾ ਹੈਗਾ ਜੀ ਇਹ ਆਪਣਾ ਲਾਰਜ ਦੇ ਵਿੱਚ ਆ ਜਾਂਦਾ, ਇੱਕ ਇਦੂ ਵੀ ਵੱਡਾ ਆਉਂਦਾ, ਉਹ ਪੰਜ ਸੌ ਕੇਜੀ ਤੱਕ ਵਾਲਾ ਵੇਟ ਹੁੰਦਾ, ਉਹ ਆਰਮੀ ਵਾਲੇ ਨਹੀਂ ਬਣਾ।
ਜੀ ਵੱਡਾ ਹੁੰਦਾ। ਤੇ ਇਹ ਵੀਰੇ ਕਿੰਨੇ ਕੁ ਟਾਈਮ 'ਚ ਚਾਰਜ ਹੁੰਦਾ ਤੇ ਕਿੰਨੀਆਂ ਯੂਨਿਟਾਂ ਖਾ ਜਾਂਦਾ ਹੈ ਚਾਰਜ ਹੋਣ ਲੱਗਾ?
ਇਹਦੇ ਵੀਰੇ ਜਿਹੜੀ ਇੱਕ ਬੈਟਰੀ ਆ ਉਹ ਤਕਰੀਬਨ ਵੀਹ ਤੋਂ ਬਾਈ ਮਿੰਟ ਸੇਫ ਮੋਡ 'ਚ ਰੱਖਦਾ ਇਹ ਆਪਦੇ ਆਪ ਨੂੰ।
ਜੀ ਜੀ
ਜਦੋਂ ਇਹਨੂੰ ਲੱਗੇ ਮੇਰੀ ਬੈਟਰੀ ਘੱਟ ਰਹਿ ਗਈ, ਇਹ ਬੈਕ ਟੂ ਹੋਮ, ਕਹਿਣ ਦਾ ਭਾਵ ਵੀ ਜਿੱਥੋਂ ਆਪਾਂ ਇਹਨੂੰ ਉਡਾਇਆ ਉਸੇ ਜਗ੍ਹਾ ਉਸੇ ਜਗ੍ਹਾ ਆ ਕੇ ਲੈਂਡ ਹੋ ਜਾਂਦਾ।
ਜੀ। ਉੱਡਿਆ ਹੋਇਆ ਹੈਗਾ ਉਸ ਉਸੇ ਜਗ੍ਹਾ ਤੇ ਫੇਰ ਆ ਗਿਆ।
ਇਹ ਆਪਦਾ ਸੇਫਟੀ ਦੇ ਵਿੱਚ ਰਹਿੰਦਾ।
ਜੀ
ਇਹਦੇ ਇੰਨੇ ਕੁ ਐਡਵਾਂਸ ਫੀਚਰ ਆ। ਵੀਹ ਤੋਂ ਬਾਈ ਮਿੰਟ ਬੈਟਰੀ ਅੱਡੋ ਅੱਡੀ ਕੰਪਨੀਆਂ ਦੇ ਹਿਸਾਬ ਨਾਲ ਆ, ਲੀਥੀਅਮ ਵਾਲੀ ਬੈਟਰੀ ਹੁੰਦੀ ਆ, ਵੀਹ ਤੋਂ ਬਾਈ ਮਿੰਟ ਦੀ ਕੱਢ ਜਾਂਦੀ ਆ।
ਜੀ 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 ਜੀ। ਮਤਲਬ ਵੀ ਕੱਢ ਜਾਂਦੇ ਕੱਢ ਜਾਂਦੇ। ਇੱਕ ਵਾਰੀ ਵੀਰੇ ਆਪਦਾ ਨਾਮ ਬੋਲ ਦਿਓ ਤੇ ਆਪਦਾ ਫੋਨ ਨੰਬਰ ਬੋਲ ਦਿਓ, ਜੇ ਕਿੱਥੋਂ ਲੈ ਸਕਦੇ ਇਹ ਵੀ ਦੱਸ ਦਿਓ।
ਮੇਰਾ ਨਾਮ ਹੈਗਾ ਜੀ ਮਨਪ੍ਰੀਤ ਸਿੰਘ, ਮੇਰਾ ਪਿੰਡ ਘੱਲ ਕਲਾਵਾਂ।
ਜੀ ਜੀ
ਤੇ ਜੇ ਤੁਸੀਂ ਇਸ ਸਕੀਮ ਬਾਰੇ ਜਾਣਕਾਰੀ ਲੈਣੀ ਆ, ਤੁਹਾਡੇ ਨਜ਼ਦੀਕੀ ਜਿੱਥੇ ਵੀ ਇਫਕੋ ਸੈਂਟਰ ਹੈ, ਜਿੱਥੇ ਵੀ ਤੁਹਾਨੂੰ ਇਫਕੋ ਦਾ ਪ੍ਰੋਡਕਟ ਵਗੈਰਾ ਪ੍ਰਾਪਤ ਹੁੰਦੇ ਆ ਜਾਂ ਜਿੱਥਾ ਵੀ ਸੈਂਟਰ ਆ, ਸੇਲ ਸੈਂਟਰ ਆ, ਉੱਥੇ ਤੁਸੀਂ ਅਧਿਕਾਰੀਆਂ ਨਾਲ ਗੱਲ ਕਰਕੇ ਇਸ ਬਾਰੇ ਅਗਲੇ ਲਈ ਜਿਹੜੀ ਜਾਣਕਾਰੀ ਉਹ ਲੈ ਸਕਦੇ ਹੋ।
ਜੀ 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 ਜੀ। ਉਹ ਉੱਥੋਂ ਲੈ। ਧੰਨਵਾਦ ਵੀਰੇ ਤੇਰਾ।
Thank you. ਤੁਹਾਡੇ ਬੱਚਾ ਇਹਦੇ ਵਿੱਚ ਜਨਰੇਟਰ ਵੀ ਆ ਵੀਰੇ, ਇਹਦੇ ਵਿੱਚ ਜਨਰੇਟਰ ਵੀ ਹੈ ਜੀ।
ਅੱਛਾ ਜੀ।
ਇਹ ਵੀ ਈ ਰਿਕਸ਼ਾ ਜੀ,
ਆ ਆ ਆ ਆ ਆ ਆ ਦੇਖ ਲਓ ਤੁਸੀਂ, ਆਹ ਬਾਈ ਹੁਣਾਂ ਦਾ ਭੂੰਡਾ ਹੈ ਜਿਹੜਾ, ਇਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਨਜ਼ਾਰੇ ਲੈ ਸਕਦੇ ਆ ਘਰੇ ਬੈਠੇ ਹੀ।
ਇਹ ਈ ਰਿਕਸ਼ਾ ਜੀ।
ਵਿੱਚ ਬਾਈ ਹੁਣਾਂ ਦਾ ਜਨਰੇਟਰ ਆ ਜਿਹੜਾ ਉਹ ਲਾਇਆ ਹੋਇਆ।
ਉਧਰ ਖੁੱਲਾ
ਉਧਰ ਬਾਈ ਖੁੱਲਾ ਬਾਈ। ਜੀ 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 ਜੀ। ਦੇਖੋ ਗੁਰਾ ਕਿੰਨਾ ਘੈਂਟ ਬਾਈ ਹੁਣਾਂ ਦਾ ਬਣਾਇਆ ਹੋਇਆ ਭੂੰਡਾ ਹੈ। ਇਧਰਲੇ ਪਾਸੇ ਦੀ ਆ ਜਾਓ ਕਿਰਾ ਨਾਲ ਦੀ ਨਾਲ।
ਆਹ ਗਾ ਵੀਰੇ ਇਹਦਾ ਅੰਦਰੋਂ ਸਿਸਟਮ, ਇੱਥੇ ਇਹਦਾ ਡਰੋਨ ਟਿਕਦਾ ਹੈਗਾ, ਜਿਹੜਾ ਡਰੋਨ ਦੀ ਪੇਟੀ ਆ ਉਹ ਇੱਥੇ ਟਿਕਦੀ ਆ।
ਇਹ ਜੀ ਮਤਲਬ ਇੱਥੇ ਡਰੋਨ ਦੀ ਪੇਟੀ ਹੈ ਜਿਹੜੀ ਉਹ ਟਿਕ ਜਾਂਦੀ ਆ।
ਆਹ ਕੇਨ ਹੈ ਜੀ, ਜਿਹੜੇ ਪਾਣੀ ਜਿਨ੍ਹਾਂ ਵਿੱਚ ਆਪਾਂ ਭਰ ਕੇ ਲਿਜਾ ਸਕਦੇ ਆ। ਆਪਾਂ ਕਿਸਾਨ ਨੂੰ ਇਹ ਵੀ ਤੰਗ ਨਹੀਂ ਕਰਨਾ ਵੀ ਤਾਜ਼ਾ ਪਾਣੀ ਲੈ ਕੇ ਆ ਜਾਂ ਕਿਵੇਂ ਆ।
ਜੀ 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 ਜੀ
ਇਹਦੇ ਵਿੱਚ ਹੀ ਆ ਪਾਣੀ ਦੇ ਕੈਨੇ ਆ।
ਜੀ।
ਆਹ ਜਨਰੇਟਰ ਆ ਵੀਰੇ ਚਾਰਜ ਕਰਨ ਵਾਸਤੇ ਪੈਟਰੋਲ।
ਮੰਨ ਲਾ ਵੀ ਜੇ ਕਿਤੇ ਉਹ ਹੋ ਜਾਂਦਾ, ਮੰਨ ਲਾ ਵੀ ਲੋ ਹੋ ਜਾਂਦਾ।
ਜੇ ਬੈਟਰੀਆਂ ਮੰਨ ਲਓ ਖੇਤ 'ਚ ਆਪਾਂ ਕਰੀ ਜਾਂਦੇ ਆ, ਆਪਣੀ ਬੈਟਰੀਆਂ ਦੇ ਸੈੱਟ ਡਾਊਨ ਤਾਂ ਹੋਣੇ ਹੀ ਹੋਣੇ ਆ।
ਜੀ ਜੀ
ਜੇ ਆਪਾਂ ਵਾਰ-ਵਾਰ ਪਿੰਡ ਜਾ ਕੇ ਚਾਰਜ ਕਰਨ ਨਾਲੋਂ ਇਹਦੇ ਵਿੱਚ ਹੀ ਆ ਪੈਟਰੋਲ ਵਾਲਾ ਜਨਰੇਟਰ ਆ, ਇਹਨੂੰ ਔਨ ਕਰਕੇ ਆਪਾਂ ਨਾਲ ਦੀ ਨਾਲ ਹੀ ਇਹਨੂੰ ਜਾਣੀ ਕਿ ਕਹਿੰਦਾ ਪਾ।
ਜੀ। ਇਹ ਇਹ ਬਈ ਬੈਟਰੀਆਂ ਕਿੰਨੀਆਂ ਮਿਲਦੀਆਂ ਉਹਦੇ ਨਾਲ?
ਇਹਦੇ ਨਾਲ ਵੀਰੇ ਅੱਡੋ ਅੱਡੀ ਕੰਪਨੀਆਂ ਦੇ ਸੈੱਟ ਹੁੰਦੇ, ਕੋਈ ਤਿੰਨ ਸੈੱਟ ਦਿੰਦਾ, ਕੋਈ ਚਾਰ ਦਿੰਦਾ, ਕੋਈ ਦੋ ਦਿੰਦਾ।
ਜੀ ਜੀ ਜੀ।
ਉਹ ਕਿਉਂਕਿ ਇਹਦੀਆਂ ਕੰਪਨੀਆਂ ਬਹੁਤ ਜ਼ਿਆਦਾ ਆ, ਗਰੁੜਾ ਹੋ ਗਈ ਜਾਂ ਐਗਰੀਕੋਨ।
ਬਈ ਉਹ ਇੱਕ ਲੱਖ ਮਤਲਬ ਜਿੰਨੇ ਤੁਸੀਂ ਉਹਦੇ ਵਿੱਚ ਹੀ ਭੁੰਡਾ ਜਿਹਾ ਦਿੰਦੇ ਆ ਜਾਂ ਇਹਦਾ ਵੱਖਰਾ?
ਹਾਂ, ਇਹ ਸਾਰਾ ਕੁਝ ਇਫਕੋ ਵੱਲੋਂ ਸਾਰਾ ਕੁਝ ਵਿੱਚ ਹੈ ਵੀਰੇ।
ਜੀ ਜੀ ਜੀ। ਕਿੰਨੇ ਚ?
ਇਹ ਵੀਰੇ ਲੱਖ ਰੁਪਇਆ ਸਿਕਿਉਰਿਟੀ ਆ, ਉਹ ਤੋਂ ਇੱਕ ਟ੍ਰੇਨਿੰਗ ਦਾ ਖਰਚਾ ਬਸ ਬਸ ਇਹ ਦੋ ਕੁ ਖਰਚੇ ਆਉਂਦੇ, ਉਸ ਤੋਂ ਇਲਾਵਾ ਇਹ ਸਾਰਾ ਕੁਝ ਫ੍ਰੀ ਹੈ।
ਉਦੋਂ ਬਾਅਦ ਚ ਇੱਕ ਟ੍ਰੇਨਿੰਗ ਦਾ ਖਰਚਾ।
ਜਾਂ ਉੱਥੇ ਟ੍ਰੇਨਿੰਗ ਵੀ ਸਾਰੀ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ।
ਜੀ
ਗੁੜਗਾਉਂ ਦੇ ਵਿੱਚ ਹੈ, ਡਰੋਨ ਡੈਸਟੀਨੇਸ਼ਨ ਦੇ ਨਾਂ ਤੇ ਆ ਉਹ ਪੁਆਇੰਟ, ਉੱਥੇ ਹੀ ਟ੍ਰੇਨਿੰਗ ਹੁੰਦੀ ਸਾਰੀ ਇਹਦੀ।
ਜੀ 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 ਜੀ। ਉਹ ਉੱਥੇ ਟ੍ਰੇਨਿੰਗ ਹੁੰਦੀ ਆ।
ਹਾਂਜੀ।
ਦੇਖੋ ਜਰਾ ਕਿੰਨਾ ਘੈਂਟ ਲੱਗਦਾ, ਐਂ ਲੱਗਦਾ ਯਾਰ ਬਈ ਅੰਦਰ ਵੜ ਕੇ ਸੌਂ ਹੀ ਜਾ ਯਾਰ ਇਹਦੇ ਤਾਂ ਹਨਾ। ਦੇਖੋ ਜਰਾ ਬਾਈ ਹਣਾ ਦਾ ਭੁੰਡਾ।